ਕਿਹੜੀ ਜਗ੍ਹਾ ਸਾਡੇ ਮਾਨਯੋਗ ਮਿਸ਼ਨਰ ਸਾਹਿਬ ਵੱਲੋਂ ਕੁਝ ਦਿਸ਼ਾ ਨਿਰਦੇਸ਼ ਜਿਹੜੇ ਰੋਜ਼ ਮਤਲਬ ਜਾਰੀ ਹੁੰਦੇ ਆ ਉਹਨਾਂ ਦੇ ਅਨਸਾਰ ਔਰ ਮਾਨਯੋਗ ਏਡੀਸੀਪੀ ਟਰੈਫਿਕ ਸਾਹਿਬ ਉਹ ਉਹਨਾਂ ਵੱਲੋਂ ਉਹ ਤੇ ਵੈਸੇ ਸਾਡੇ ਨਾਲ ਰੋਜ਼ ਹੀ ਅਸੀਂ ਇਹ ਜਿਹੜੀ ਆ ਜਿਸ ਦਿਨ ਦੀ ਧੁੰਦ ਦਾ ਉਹ ਚੱਲ ਰਿਹਾ ਅਸੀਂ ਡਰਾਈਵ ਚਲਾ ਰਹੇ ਆ 7-8 ਦਿਨ ਤੋਂ ਅਸੀਂ ਕਾਫੀ ਮਿਹਨਤ ਕਰ ਰਹੇ ਆ ਸਾਡੀ ਟਰੈਫਿਕ ਪੁਲਿਸ ਸਾਡੇ ਐਜੂਕੇਸ਼ਨ ਸੈੱਲ ਵਾਲੇ ਮੁਲਾਜ਼ਮ ਰਲ ਕੇ ਅਸੀਂ ਸਾਰੇ ਜਿਹੜੇ ਆ ਨਾ ਇਹ ਧੁੰਦ ਦੇ ਵਿੱਚ ਰਿਫਲੈਕਟਰ ਜਿਹੜੇ ਆ ਉਹ ਲਗਾ ਰਹੇ ਆ ਜਿਵੇਂ ਕਿ ਵਾਕ ਵਾਕ ਵੀ ਵਕਲਾਂ ਨੂੰ ਆਟੋ ਹੋਏ ਟਰਾਲੀਆਂ ਟਰੈਕਟਰ ਟਰੱਕ ਸਾਰੇ ਕਿਸਮ ਦੇ ਵਹੀਕਲਾਂ ਨੂੰ ਅਸੀਂ ਰਿਫਲੈਕਟਰ ਲਗਾ ਰਹੇ ਆ ਕਿ ਕੋਈ ਵੀ ਧੁੰਦ ਦੇ ਵਿੱਚ ਮਤਲਬ ਕੋਈ ਨੁਕਸਾਨ ਨਾ ਕਿਸੇ ਦਾ ਦੁਰਘਟਨਾ ਨਾ ਹੋਵੇ ਤੇ ਅੱਜ ਅਸੀਂ ਆ ਜਿਹੜਾ ਅਪਰਾਲਾ ਇੱਕ ਵੱਖਰਾ ਕਰ ਰਹੇ ਆ ਕਿ ਪੀਜ ਬਾਨੇ ਜਿਹੜੇ ਪਹੂ ਆ ਛੜਕਾਂ ਤੇ ਫਿਰ ਰਹੇ ਉਹਨਾਂ ਦੇ ਵੀ ਰਿਫਲੈਕਟਰ ਲਗਾ ਰਹੇ ਆ ਕਿ ਧੁੰਦ ਦੇ ਵਿੱਚ ਕਿਸੇ ਵੇਲੇ ਨਹੀਂ ਪਤਾ ਲੱਗਦਾ ਤੇ ਔਰ ਕਿਸੇ ਪਸ਼ੂ ਦਾ ਨੁਕਸਾਨ ਨਾ ਹੋਵੇ ਤੇ ਇਹ ਅਸੀਂ ਅੱਜ ਲਗਾ ਕੇ ਤੁਹਾਡੇ ਮਾਧਿਅਮ ਰਹੀਂ ਸਾਰਿਆਂ ਨੂੰ ਲੋਕਾਂ ਨੂੰ ਅਪੀਲ ਵੇਅਰ ਕਰ ਰਹੇ ਆ ਕਿ ਧੁੰਦ ਦੇ ਵਿੱਚ ਥੋੜਾ ਜਿਹਾ ਆਪਣੇ ਸਾਵਧਾਨੀ ਨਾਲ ਜਿਹੜੇ ਵੀ ਗੱਡਾ ਲਾਉਣ ਔਰ ਰਿਫਲੈਕਟਰ ਦਾ ਜਿਹੜਾ ਇਹ ਬਹੁਤ ਜ਼ਿਆਦਾ ਧੁੰਦ ਦੇ ਵਿੱਚ ਜਿਹੜਾ ਪਤਾ ਲੱਗਦਾ ਦੇ ਨਾਲ ਜਿਹੜਾ ਉਹ ਮਤਲਬ ਦੁਰਘਟਨਾ ਤੋਂ ਬਾਅਦ ਸੰਤਾ ਬੋਲਿਆ ਸ਼ਹਿਰ ਵਾਸੀਆਂ ਨੂੰ ਕੀ ਸ਼ਹਿਰ ਵਾਸੀਆਂ ਨੂੰ ਸਾਡੀ ਅਪੀਲ ਆ ਕਿ ਜਿੱਦਾਂ ਮਤਲਬ ਟ੍ਰੈਫਿਕ ਦੇ ਜਿੰਨੇ ਵੀ ਰੈਗੂਲੇਸ਼ਨ ਆ ਮਤਲਬ ਉਹਨਾਂ ਨੂੰ ਫਾਲੋ ਕਰਨ ਔਰ ਖਾਸ ਕਰਕੇ ਜਿੱਦਾਂ ਆਟੋ ਤੇ ਈ ਰਿਕਸ਼ਾ ਵਾ ਉਹਨਾਂ ਨੂੰ ਅਸੀਂ ਰੋਜ਼ ਤੁਹਾਡੇ ਮਾਧਿਅਮ ਰਹੀ ਵੀ ਅਸੀਂ ਆਪ ਵੀ ਉਹਨਾਂ ਦੇ ਕੈਂਪਾਂ ਦੇ ਨਾਲ ਇਕੱਠੇ ਕਰਕੇ ਬੰਦੇ ਕਹਿ ਰਹੇ ਉਹਨਾਂ ਨੂੰ ਕਰ ਰਹੇ ਆ ਕਿ ਆਪਣਾ ਸੜਕ ਤੋਂ ਸਾਈਡ ਤੇ ਭਲਾਰ ਕੇ ਸਵਾਰੀਆਂ ਚੁੱਕਣ ਉਹਨਾਂ ਦਾ ਥੋੜਾ ਜਿਹਾ ਮਤਲਬ ਇਹ ਜਿਆਦਾ ਸਾਨੂੰ ਪ੍ਰੋਬਲਮ ਆ ਰਹੀ ਜਿਹੜਾ ਅੱਜ ਡਾਕਟਰ ਰੋਹਨ ਵੱਲੋਂ ਪਰਾਲਾ ਕੀਤਾ ਗਿਆ ਉਹ ਕਉ ਇਨਸ਼ਾ ਅੱਲਾ ਤੇ ਉਹ ਕਿੰਦਾ ਦਾ ਛਲਕਾ ਝੋਕਾ ਇਹ ਤੇ ਮੈਨੂੰ ਇੱਥੇ ਆਣ ਕੇ ਡਾਕਟਰ ਸਾਹਿਬ ਨੂੰ ਮਿਲ ਕੇ ਬਹੁਤ ਜਿਆਦਾ ਖੁਸ਼ੀ ਹੋਈ ਹੈ ਕਿਉਂਕਿ ਜਿਹੜੇ ਇਹ ਇੱਕ ਵੱਖਰਾ ਪਰਾਲਾ ਤੇ ਦੇਖੋ ਆਪਣੇ ਜਿੰਨੇ ਇੱਥੇ ਬੰਦੇ ਆ ਸਾਰਿਆਂ ਨੂੰ ਮਤਲਬ ਬੜਾ ਮਾਫੀ ਖੁਸ਼ੀ ਜੀ ਮਹਿਸੂਸ ਹੋ ਰਹੀ ਹੈ ਕਿ ਬੇਜਵਾਨਿਆਂ ਦੇ ਗੱਲ ਚ ਆਪਾਂ ਪਾਰ ਰਹੇ ਔਰ ਇਹ ਬੇਜਵਾਨੇ ਦਾ ਕੋਈ ਨੁਕਸਾਨ ਹੋ ਜੇ ਤੇ ਮਤਲਬ ਬੜਾ ਦੁੱਖ ਲੱਗਦਾ ਠੀਕ ਜੀ ਸਰ ਆਪਣਾ ਨਾਮ ਦੱਸ ਕੇ ਜਿਹੜੀ ਜਿਹੜਾ ਉਰਾਲਾ ਕੀਤਾ ਗਿਆ ਕਿਹੜਾ ਉਰਾਲਾ ਕੀਤਾ ਗਿਆ ਤੇ ਕਿੰਨਾ ਦੱਸੋ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਚੇਅਰਮੈਨ ਐਂਟੀ ਕਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ ਅਸੀਂ ਹਰ ਸਾਲ ਜਿਹੜਾ ਵਾ ਸਰਦੀਆਂ ਦੇ ਵਿੱਚ ਫੌਗੀ ਡੇਸ ਦੇ ਵਿੱਚ ਖਾਸ ਕਰਕੇ ਧੁੰਦਾਂ ਦੇ ਜਦੋਂ ਦਿਨ ਸ਼ੁਰੂ ਹੋ ਜਾਂਦੇ ਨੇ ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਨਾਲ ਜਿਹੜੇ ਐਸਪੀ मैम ਨੇ ਇਸ ਟਾਈਮ ਅਮਨਦੀਪ ਕੌਰ ਜੀ ਉਹਨਾਂ ਦੇ ਹਦਾਇਤਾਂ ਦੇ ਅਨੁਸਾਰ ਅਸੀਂ ਹਰ ਸਾਲ ਜਿਹੜਾ ਵਾ ਪ੍ਰੋਗਰਾਮ ਕਰੀਦਾ ਤੇ ਅੱਜ ਸਾਡੇ ਨਾਲ ਡੀਐਸਪੀ ਸਰ ਇਨਸਪੈਕਟਰ ਸਾਹਿਬ ਤੇ ਸਰਵੰਤ ਜੀ ਜਿਹੜੇ ਨੇ ਐਜੂਕੇਸ਼ਨ ਸੈੱਲ ਤੋਂ ਲੰਬੇ ਸਮੇਂ ਤੋਂ ਅਸੀਂ ਇਸ ਚੀਜ਼ ਤੇ ਕੰਮ ਕਰ ਰਹੇ ਹਾਂ ਕਿ ਖਾਸ ਕਰਕੇ ਜਿਹੜੇ ਬੇਜੁਬਾਨ ਨੇ ਗਊਆਂ ਖਾਸ ਕਰਕੇ ਸੜਕਾਂ ਤੇ ਬੈਠੀਆਂ ਹੁੰਦੀਆਂ ਨੇ ਰਾਤ ਦੇ ਸਮੇਂ ਦੇ ਵਿੱਚ ਨਜ਼ਰ ਨਹੀਂ ਆਉਂਦੀਆਂ ਲੋਕਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦੀ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਹਰ ਸਾਲ ਪੰਜਾਬ ਪੁਲਿਸ ਦੀ ਮਦਦ ਨਾਲ ਮਿਲ ਕੇ ਕਿ ਅਸੀਂ ਰਿਫਲੈਕਟਰ ਲਗਾਈਏ ਤਾਂ ਕਿ ਧੁੰਦ ਦੇ ਵਿੱਚ ਦੂਰੋਂ ਹੀ ਜਿਹੜਾ ਪਸ਼ੂ ਨਜ਼ਰ ਆ ਜਾਏ ਤੇ ਹਾਦਸਾ ਜਿਹੜਾ ਨਾ ਹੋ ਸਕੇ ਤੇ ਅਸੀਂ ਆਮ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਡਰਾਈਵ ਸਲੋ ਕਰੋ ਕੁਝ ਏਰੀਆਜ਼ ਐਹੋ ਜੇ ਨੇ ਅੰਮ੍ਰਿਤਸਰ ਵਾਸੀ ਨੂੰ ਆਲਰੇਡੀ ਪਤਾ ਨੇ ਕਿਉਂਕਿ ਜਿਹੜੇ ਆ ਗੇਟ ਨੇ ਖਾਸ ਕਰਕੇ ਚਾਹੇ ਉਹ ਦੁਰਗਿਆਨਾ ਮੰਦਿਰ ਦੇ ਕੋਲ ਲੋਗੜ ਚੌਕ ਹੈ ਕੈਂਟ ਏਰੀਆ ਵਾ ਹਾਲਗੇਟ ਦੇ ਕੋਲ ਜਾਂ ਰਾਮ ਬਾਗ ਸਾਈਡ ਤੇ ਗੋਆ ਬਹੁਤ ਜ਼ਿਆਦਾ ਬੈਠੀਆਂ ਹੁੰਦੀਆਂ ਨੇ ਤੇ ਇਸ ਟਾਈਮ ਜਿਹੜਾ ਵਾ ਤੁਹਾਡੀ ਖੁਦ ਦੀ ਜਿਹੜੀ ਸਾਵਧਾਨੀ ਹੈ ਉਹੀ ਤੁਹਾਡੇ ਵਾਸਤੇ ਜਿਹੜੀ ਫੈਮਿਲੀ ਵਾਸਤੇ ਜਿਹੜੀ ਹੈ ਸੇਫ ਹੈ ਤੇ ਸਭ ਤੋਂ ਪਹਿਲਾਂ ਤੇ ਡਰਾਈਵ ਸਲੋ ਕਰਨ ਫੌਗੀ ਡੇਜ਼ ਨੇ ਆਪਣੀ ਵੀ ਸੁਰੱਖਿਆ ਜ਼ਰੂਰੀ ਹੈ ਤੇ ਜਿਹੜੇ ਬੇਜੁਬਾਨ ਨੇ ਕਿਉਂਕਿ ਉਹਨਾਂ ਨੂੰ ਨਹੀਂ ਪਤਾ ਕਿ ਇਸ ਟਾਈਮ ਕੀ ਮੌਸਮ ਚੱਲ ਰਿਹਾ ਹੈ ਤੇ ਉਹ ਕਿੱਥੇ ਬੈਠੇ ਨੇ ਤੇ ਉਹਨਾਂ ਦੀ ਵੀ ਜਿਹੜੀ ਸੁਰੱਖਿਆ ਤਾਂ ਸਾਡਾ ਫਰਜ਼ ਬਣਦਾ ਹੈ ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਚੀਜ਼ਾਂ ਦਾ ਧਿਆਨ ਰੱਖਣ ਤਾਂ ਕਿ ਸੇਫ ਰ ਅਕਸਰੀ ਤੇ ਇਹ ਵੀ ਮਿਲਿਆ ਕਿ ਕੌਂਗਾਂ ਦੇ ਨਾਲ ਕਈ ਐਕਸੀਡੈਂਟ ਹੁੰਦੇ ਨੇ ਉਹਦੇ ਮੁੱਦੇ ਤੱਕ ਕੁਝ ਜੇ ਕੰਮ ਕਰਦੇ ਹੋ ਤੇ ਕਿੰਨੀਆਂ ਗੋਵਾਂ ਨੂੰ वाचੂ ਕਰਦੇ ਆ ਦੇਖੋ ਸਰ ਜਿਹੜਾ ਰੈਸਕਿਊ ਦਾ ਸਾਡਾ ਕੰਮ ਅਸੀਂ 2012 ਤੋਂ ਗੋਵਾਂ ਰੈਸਕਿਊ ਕਰ ਰਹੇ ਆ ਤੇ ਅਸੀਂ ਕੰਟੀਨਿਊਸਲੀ ਸਟ੍ਰਗਲ ਕਰ ਰਹੇ ਆ ਜਿਹੜੀ ਵੀ ਗਵਰਨਮੈਂਟ ਆਂਦੀ ਆ ਤੇ ਅਸੀਂ ਹੁਣ ਤੱਕ 10 ਕਰੋੜ ਰੁਪਈਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਸੈਂਸ਼ਨ ਕਰਵਾ ਚੁੱਕੇ ਆ ਕਾਊਸਸ ਦਾ ਅੱਗੇ ਵੀ ਲੰਬੇ ਸਮੇਂ ਦਾ ਸਾਡਾ ਟਾਰਗੇਟ ਹੈ ਸੜਕਾਂ ਦੇ ਉੱਪਰ ਗੋਵਾਂ ਨਾ ਹੋਣ ਹੁਣ ਤੱਕ ਅਸੀਂ ਕਾਫੀ ਜ਼ਿਆਦਾ ਜਿਹੜੀਆਂ ਗੋਵਾਂ ਜਿਨ੍ਹਾਂ ਦੀ ਗਿਣਤੀ ਨਹੀਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਚੁੱਕੇ ਆ ਅੱਗੇ ਵੀ ਜਿਹੜਾ ਇੱਕ ਉਪਰਾਲਾ ਅਸੀਂ ਉਹ ਅਸੀਂ ਨੈਕਸਟ ਟਾਈਮ ਜਿਹੜਾ ਵਾ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਜਲਦੀ ਜਿਹੜੀ ਗਵਾਂ ਨੂੰ ਲੋਕਾਂ ਨੂੰ ਜਿਹੜੀ ਰਾਹਤ ਮਿਲੇਗੀ ਸੜਕਾਂ ਜਿਹੜੀਆਂ ਗਵਾਂ ਬੈਠੀਆਂ ਸਰ ਜੀ ਲਗਾਤਾਰ ਕਿੰਨੀਆਂ ਛੇਰੀ ਛੇਰੀ ਜਗ੍ਹਾ ਤੇ ਤੁਹਾਡੇ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਲੋਗਰ ਚੌਂਕ ਤੋਂ ਸ਼ੁਰੂਆਤ ਕੀਤੀ ਹੈ ਤੇ ਅਸੀਂ ਗੋਬਿੰਦਗੜ੍ਹ ਫੋਰਟ ਤੋਂ ਅੱਗੇ ਸਾਈਡ ਤੇ ਜਿੰਨਾ ਬੀ ਬਲਾਕ ਸਾਈਡ ਤੇ ਜਿੰਨੀਆਂ ਗਵਾਂ ਬੈਠੀਆਂ ਹੋਣਗੀਆਂ ਅੱਜ ਉਹ ਕਵਰ ਕਰਾਂਗੇ ਬਾਕੀ ਸਾਡੇ ਨਾਲ ਗੁਲਸ਼ਨ ਜੀ ਬਹੁਤ ਸਾਂ ਯੋਗ ਕਰਦੇ ਨੇ ਪਿਛਲੇ ਲੰਬੇ ਸਮੇਂ ਤੋਂ ਤੇ ਅੱਜ ਨਹੀਂ ਹਰ ਜਗ੍ਹਾ ਤੇ ਰਿਫਲੈਕਟਰ ਲਗਾਉਂਦੇ ਨੇ ਤੇ ਇਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਏ ਓਨੀ ਘੱਟ ਆ ਤੇ ਸਾਨੂੰ ਕਾਫੀ ਲੰਬੇ ਸਮੇਂ ਤੋਂ ਸਹਿਯੋਗ ਕਰ ਰਹੇ ਨੇ ਤੇ ਮੈਂ ਇਸੇ ਤਰੀਕੇ ਦੇ ਨਾਲ ਸਾਡੇ ਨਾਲ ਜਿੰਨੇ ਸਮਾਜ ਸੇਵਕ ਆਏ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਅੱਛੇ ਕੰਮ ਵਾਸਤੇ ਹਮੇਸ਼ਾ ਆ ਕੇ ਆ ਰਹੇ